ਸਾਰਾ ਕੁਝ ਇਹਦਾ ਕਰਿਆ ਧਰਿਆ। ਮਨਪ੍ਰੀਤ ਨਾਲ ਜਿੰਨੀਆਂ ਵਧੀਕੀਆਂ ਕੀਤੀਆਂ ਨਾ, ਇਹਨੇ ਕੀਤੀਆਂ ਨੇ। ਪੁੱਛ ਇਹਨੂੰ ਕਿਉਂ ਕੀਤੀਆਂ?
ਕਿਵੇਂ ਗੱਲ ਕੀ ਮਤਲਬ ਆ?
ਮੰਮੀ, ਮੈਂ ਕੁਝ ਜਾਣਬੁੱਝ ਕੇ ਨਹੀਂ ਕੀਤਾ, ਕਿਉਂਕਿ ਸ਼ੁਰੂ ਤੋਂ ਹੀ ਮੈਂ ਪ੍ਰਧਾਨਗੀ ਕੀਤੀ ਆ। ਨੰਦ ਪ੍ਰਧਾਨਗੀ ਕਰਦੀ ਹੁੰਦੀ ਆ ਨਾ, ਤੇ ਉਹੀ ਮੈਂ ਕੀਤੀ ਸੀ। ਤੇ ਭਾਬੀ ਵਿੱਚ ਕਿਉਂ ਟੰਗ ਅਡਾਉਂਦੀ ਸੀਗੀ?
ਪੁੱਤ, ਮੈਂਨੇ ਆਪਦੀ ਸਹੇਲੀ ਨਾਲ ਫੋਨ ਤੇ ਗੱਲਾਂ ਕਰਦੀਆਂ ਸੁਣੀਆਂ। ਕਹਿੰਦੀ ਸਾਰਾ ਕੁਝ ਮੈਂ ਝੂਠਾ ਬਣਾ ਬਣਾ ਕੇ ਮੇਰੇ ਭਰਾ ਨੂੰ ਦੱਸਦੀ ਸੀ ਵੀ ਮੇਰੀ ਭਰਜਾਈ ਨੂੰ ਘਰੋਂ ਕਢਾ ਲਿਆ, ਤਾਂ ਕਿ ਸਾਰੀ ਪ੍ਰਧਾਨਗੀ ਮੇਰੇ ਹੱਥ 'ਚ ਰਹੇ।
ਅੱਛਾ ਨਾ ਜੀਤੀ, ਇਹ ਗੱਲ ਸੱਚ ਹੈ ਵੀ ਤੂੰ ਸਾਰਾ ਕੁਝ ਜਾਣ ਕੇ ਕਰਿਆ ਇਹ? ਮੇਰੇ ਨਾਲ ਗੱਲ ਕਰ। ਉਦੋਂ ਸਬਜ਼ੀ 'ਚ ਨੂਨ ਕਿਹਨੇ ਪਾਇਆ ਤੀ? ਤੈਂ?
ਹਾਂ ਵੀਰੇ।
ਅੱਛਾ, ਜਿੱਦਣ ਉਹ ਕਮਰੇ 'ਚ ਉਹ ਕਹਿੰਦੇ ਤੂੰ ਧੱਕੇ ਮਾਰ ਕੇ ਕੱਢਿਆ ਵੀ ਥਾਪੜਾ ਮਾਰਿਆ, ਸੱਚ ਦੀ ਜਾਂ ਝੂਠ ਤੀ ਉਹ? ਸੱਚ ਦੀ ਜਾਂ ਝੂਠ ਤੀ?
ਝੂਠ ਸੀ ਵੀਰੇ।
ਨਾ ਨਾ ਕੀ ਮਾੜਾ ਕਰਤਾ ਤੇਰਾ ਮੈਂ? ਕੀ ਮਾੜਾ ਕਰਿਆ ਤੀ ਤੇਰਾ ਮੈਂ? ਤੇਰੇ ਪਿੱਛੇ ਮੈਂ ਆਪਦੇ ਘਰ ਵਾਲੀ ਨੂੰ ਇੰਨਾ ਪੁੱਠਾ ਬੋਲਿਆ, ਉਹਨੂੰ ਘਰੋਂ ਬਾਹਰ ਕੱਢਿਆ ਵੀ ਨਾ ਮੇਰੀ ਭੈਣ ਹੈ, ਉਹ ਇਸ ਘਰ 'ਚ ਕੁਛ ਮਰਜ਼ੀ ਕਰੇ।